ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ Hoshiarpur ਵਿੱਚ ਅੱਜ ਹਲਕਾ ਚੱਬੇਵਾਲ ਦੇ ਪਿੰਡ ਬਾੜੀਆਂ ਵਿੱਚ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਨੂੰ ਕਰਨਾ ਪੈ ਰਿਹਾ ਹੈ ਕਿਸਾਨਾਂ ਦੇ ਵਿਰੋਧ ਅਤੇ ਸਵਾਲਾਂ ਦਾ ਸਾਹਮਣਾ।
ਨਹੀਂ ਚਲੇਗੀ ਗੁੰਡਾਗਰਦੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ ਗੁੰਡਾਗਰਦੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ ਗੁੰਡਾਗਰਦੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। Prakash go back, go back, go back. Bhajpa ਮੁਰਦਾਬਾਦ, ਉਮੀਦਵਾਰ go back, go back, go back. Bhajpa ਦੇ ਉਮੀਦਵਾਰ ਗੋ ਬੈਕ, ਗੋ ਬੈਕ, ਗੋ ਬੈਕ। ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਕਾਤਲ ਗੋ ਬੈਕ, ਗੋ ਬੈਕ। ਕਿਸਾਨਾਂ ਦੇ ਕਾਤਲ ਗੋ ਬੈਕ, ਗੋ ਬੈਕ, ਗੋ ਬੈਕ। ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ। ਅਸੀਂ ਨਹੀਂ ਵੜਨ ਵਾਲੀ। ਸਾਡੇ ਕਿਸਾਨਾਂ ਦੇ ਕਾਤਲ ਕੀਤੇ ਆ, ਸਾਡੇ ਮੋਰੇ ਮੇਖਾਂ ਲਾਈਆਂ, ਕੰਧਾਂ ਕੱਢੀਆਂ, ਨਹੀਂ ਵੜਨ ਦੇਣੀ ਪਿੰਡ ਦੇ ਵਿੱਚ। ਇਹਨੂੰ ਸਿੱਧਾ ਮੁਰਦਾਬਾਦ। ਹਾਂ, ਸਾਡੇ ਅਸੀਂ ਬਾਹਰ ਪਿੰਡ ਵਿੱਚ ਵੜਨ ਨਹੀਂ ਦੇਣੀ।
ਕੋਈ ਗੱਲ ਨਹੀਂ, ਨਹੀਂ ਨਹੀਂ ਜੀ, ਰਸਤਾ ਰੋਕਣ ਦੀ ਹਾਂਜੀ।
ਅਸੀਂ ਪਿੰਡ ਵਿੱਚ ਨਹੀਂ ਵੜਨ ਦੇਣੀ।
ਸਾਡੀ ਵੀ ਬੇਨਤੀ
ਸਾਨੂੰ ਦੱਸੇ ਸ਼ੁਭ ਕਤਲ ਸ਼ੁਭ ਕਰਨ ਦਾ ਕਾਤਲ ਕੌਣ ਹੈ? ਦੱਸੇ ਸਾਨੂੰ, ਸ਼ੁਭ ਕਰਨ ਦਾ ਕਾਤਲ ਕੌਣ ਹੈ? ਸਾਈਡ ਤੇ ਨਹੀਂ ਹੋਣਾ। ਅਸੀਂ ਸਭ ਫੜਨਾ, ਗ੍ਰਿਫਤਾਰ ਕਰ ਲਓ, ਗ੍ਰਿਫਤਾਰ ਕਰ ਲਓ, ਅਸੀਂ ਸਾਈਡ ਤੇ ਨਹੀਂ ਹੋਣਾ। ਅਸੀਂ ਸਾਡੇ ਉਤਰੇ, ਸਾਡੀਆਂ ਗੱਲਾਂ ਦਾ ਜਵਾਬ ਦੇਵੇ, ਅਸੀਂ ਸਾਈਡ ਤੇ ਨਹੀਂ ਹੋਣਾ।
ਅਸੀਂ ਰਸਤਾ ਨਹੀਂ
ਉਤਰੇ ਗੱਡੀ ਚੋਂ। ਨਹੀਂ ਉਤਰੇ ਗੱਡੀ ਐਦਾਂ ਦੀ ਗੱਡੀ ਤੋਂ ਉਤਰੇ ਆਵੇ ਇੱਥੇ ਉੱਤਰ।
ਦੇਖੋ, ਸਰਕਾਰਾਂ ਦਾ, ਪੰਜਾਬ ਜਾਂ ਹਰਿਆਣਾ ਸਰਕਾਰ ਦਾ ਮੁੱਦਾ ਹੈ, ਠੀਕ ਹੈ ਜੀ। ਪੰਜਾਬ 'ਚ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਔਰ ਜਿਹੜਾ ਉਹ ਮੇਰਾ ਵੀ ਬੇਟਾ ਹੈ।
ਐਸਐਸਟੀ ਉਹਨੂੰ ਛੇਤੀ ਠੀਕ ਹੈ।
ਇਹ 'ਚ ਮੈਨੂੰ ਵੀ ਤਕਲੀਫ ਹੈ।
ਜਲਦੀ ਕਰੋ।
ਕੋਈ ਗੱਲ ਨਹੀਂ, ਉਹਨੂੰ ਇਨਸਾਫ ਮਿਲੂਗਾ ਔਰ ਜਿਹੜਾ ਕੋਰਟ ਜੋ ਫੈਸਲਾ ਕਰੂਗਾ, ਜਿਹੜੀ ਸਰਕਾਰ ਤੇ ਵੀ, ਉਹ ਉਹਨਾਂ ਨੂੰ ਜ਼ਰੂਰ ਉਸ ਬੱਚੇ ਨੂੰ ਇਨਸਾਫ ਮਿਲੂਗਾ। ਦੇਖੋ, ਤੁਸੀਂ ਵੀ ਉਹ, ਮੈਨੂੰ ਵੀ ਪਤਾ ਕਿ ਜੋ ਚਲਾ ਜਾਂਦਾ ਉਹ ਵਾਪਸ ਨਹੀਂ ਮਿਲਦਾ, ਪਰ ਉਹਦੇ ਇਨਸਾਫ ਲਈ ਆਪਾਂ ਜ਼ਰੂਰ ਲੜਾਈ।
ਚਲੋ ਠੀਕ ਹੈ, ਅਗਲਾ ਸਵਾਲ।
ਇੱਕ ਇੱਕ ਇੱਕ
ਧੀਰਜ ਨਾਲ ਪਾਓ ਸਵਾਲ, ਧੀਰਜ ਨਾਲ ਪੁੱਛੋ।
ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਹੈ? ਕਿਹਦੀ ਸੀ? ਇੱਕ ਮਿੰਟ।
ਜੀ।
ਹਾਂ, ਹੈ ਧੀਰਜ ਨਾਲ।
ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਸੀ?
ਬਾਰਡਰ ਹੈ, ਉਹ ਬਾਰਡਰ ਹੈ ਪੰਜਾਬ ਤੇ।
ਬਾਰਡਰ ਨਹੀਂ ਜੀ, ਹਰਿਆਣੇ ਦੇ ਵਿੱਚ ਸ- ਬੀਬੀ ਜੀ, ਭੈਣ ਜੀ, ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਸੀ?
ਇਹ ਇਹ ਗੱਲਾਂ ਉਹਨਾਂ ਸਰਕਾਰ
ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਸੀਗੀ ਜੀ?
ਅਸੀਂ ਜਿਹੜੇ ਦੇਖੋ, ਜੇ BJP ਦੀ ਸਰਕਾਰ ਹੈ ਪੰਜਾਬ
ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ?
ਪੰਜਾਬ ਸਰਕਾਰ।
ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ?
ਤੁਹਾਨੂੰ ਮੈਂ ਇੱਕ ਗੱਲ ਮੇਰੀ ਇੱਕ
ਤੁਸੀਂ ਕਿਹਦੇ ਉਮੀਦਵਾਰ ਹੋ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿਹਦੇ ਉਮੀਦਵਾਰ?
ਮੇਰੀ ਮੇਰੀ ਗੱਲ ਸੁਣੋ। ਜਦੋਂ ਅਸੀਂ ਪਹਿਲਾਂ ਉੱਥੇ ਮੂਵਮੈਂਟ ਲੜੀ, ਧਰਨੇ ਦੇ ਬੈਠੇ।
ਦੇਖੋ ਸੋਮ ਸਭ ਦਾ।
ਸੁਣ ਤਾਂ ਲਓ ਮੇਰੀ ਬੇਨਤੀ। ਮੇਰੀ ਬੇਨਤੀ ਸੁਣ ਲਓ। ਧਰਨੇ ਤੇ ਬੈਠੇ, ਉੱਥੇ ਕੁਝ ਗੱਲਾਂ ਦੇ ਉੱਤੇ ਫੈਸਲਾ ਹੋਇਆ।
ਆ ਪੜਿਓ ਜਿੱਦਾਂ ਸਾਡਾ ਸਵਾਲ।
ਇੱਕ ਮਿੰਟ, ਇੱਕ ਮਿੰਟ। ਉੱਥੇ ਕਾਨੂੰਨੀ ਬਣਾਤਾ ਜਾਊਗਾ, ਬਣਿਆ ਕਿ ਨਹੀਂ ਬਣਿਆ ਅੱਜ ਤੱਕ? ਪਹਿਲਾਂ ਇਹ ਸਾਨੂੰ ਐਮਐਸਪੀ ਜਿਹੜੀ ਹੈ, ਪਹਿਲਾ ਫੈਸਲਾ ਇਹ ਹੋਇਆ ਸੀ।
ਕਿਹੜੇ ਵਾਲਾ? ਆਪਾਂ ਜਦੋਂ ਵੀਰ ਜੀ ਫੈਸਲਾ ਕਰਕੇ ਆਏ ਆ ਉੱਥੋਂ, ਆਪਣੇ ਫੈਸਲੇ ਮਨਵਾ ਮਨਵਾ ਕੇ ਉੱਠ ਕੇ ਆਏ ਆ।
ਮਨਵਾ ਲਏ।
ਹਨਾ?
ਲਾਗੂ ਕਰਾਉਣੇ ਆ।
ਲਾਗੂ ਹੋ ਗਏ ਨਾ?
ਹਾਂ, ਲਾਗੂ ਨਹੀਂ ਨਾ ਹੋਏ।
ਐਮਐਸਪੀ ਪੰਜਾਬ ਚ ਲਾਗੂ ਹੈ।
ਕਿੱਥੇ ਲਾਗੂ ਆ ਜੀ?
ਫਸਲਾਂ 'ਚ ਲਾਗੂ ਆ।
ਮੈਡਮ,
ਇੱਕ ਮਿੰਟ।
ਜਿਹੜੀ ਰਹਿ ਗਈ ਉਹਦੇ ਲਈ ਮੈਂ ਕੋਸ਼ਿਸ਼ ਕਰ ਠੀਕ ਹੈ।
ਮੈਡਮ ਜੀ, ਮੈਡਮ ਜੀ, ਇੱਕ ਇੱਕ ਸੁਣਿਓ ਪਹਿਲਾਂ। ਇੱਕ ਸੁਣਿਓ ਪਹਿਲਾਂ। ਕੱਲ ਤੁਹਾਡਾ ਉਮੀਦਵਾਰ ਇੱਕ ਹੰਸਰਾਜ ਵਾ, ਰਾਤੀ ਇੰਨਾ ਗਲਤ ਬੋਲਿਆ, ਜੇ ਤਾਂ ਸਾਡਾ ਕੋਈ ਗਲਤ ਬੋਲ ਜਾਊਗਾ।
ਹੈ ਤਾਂ ਤੁਹਾਡੀ ਪਾਰਟੀ ਦਾ
ਮੈਨੂੰ ਦੇਖੋ, ਮੈਂ ਆਪਣੀ ਗੱਲ ਕਰ ਰਹੀ ਹਾਂ।
ਜਾਣੀ ਕਿ ਉਹ ਕਹਿੰਦਾ ਇਹ ਡੰਡੇ ਦੇ ਯਾਰ ਹੋਏ ਦੂਏ ਜਾਣੇ।
ਮੈਂ- ਨਹੀਂ ਨਹੀਂ, ਮੈਂ ਆਪਣੀ ਗੱਲ ਕਰ ਰਹੀ ਹਾਂ।
ਦੋ ਤਰੀਕ ਨੂੰ ਮਗਰੋਂ ਕਹਿੰਦਾ ਮੇਰੇ ਪੈਰੀਂ ਪੈਣਗੇ।
ਇੰਨਾ
ਬੋਲੋ ਤੁਸੀਂ।
ਦੇਖੋ, ਹਰ ਇੱਕ ਦੀ ਆਪਣੀ ਸੋਚ ਹੁੰਦੀ ਹੈ।
ਜੰਗ ਬੋਲ ਤੂੰ ਬਸ।
ਜੇ ਮੈਂ ਤੁਹਾਡਾ ਦਰਦ ਸਮਝਦੀ ਹਾਂ ਤਾਂ ਮੈਂ ਤੁਹਾਨੂੰ ਇੱਕ
ਜੀ ਭਾਜੀ, ਅੱਜ BJP ਕੈਂਡੀਡੇਟ ਤੁਹਾਡੇ ਅ, ਪਿੰਡ ਦੇ ਵਿੱਚ ਇੱਥੇ ਕੈ- ਆਪਣਾ ਨੋਮੀਨੇਸ਼ਨ ਜੋ ਵੀ ਹੈਗਾ ਕਿ ਪ੍ਰਚਾਰ ਵਗੈਰਾ ਕਰਨ ਆਇਆ ਤੇ ਉਹਦਾ ਵਿਰੋਧ ਕੀਤਾ ਗਿਆ ਹੈ। ਕੀ ਕਹਿਣਾ, ਕਿ ਤੁਹਾਡੀਆਂ ਮੰਗਾਂ ਕੀ ਕੀ ਨੇ?
ਜਿੱਦਾਂ ਕਿ ਦੁਨੀਆ ਭਰ ਚ ਪਤਾ ਆ ਵੀ ਕਿਸਾਨ ਮਜ਼ਦੂਰ ਦਾ ਜਿਹੜਾ ਇੱਕ ਸਾਲ ਦਾ ਅੰਦੋਲਨ ਚੱਲਿਆ ਸੀਗਾ ਦਿੱਲੀ ਦੀਆਂ ਬਰੂਹਾਂ ਤੇ, ਪ੍ਰਧਾਨ ਮੰਤਰੀ ਮੋਦੀ ਸਾਡੀਆਂ ਨਾਲ ਸਾਰੇ ਵਾਅਦੇ ਕਰਕੇ ਉਹਨਾਂ ਨੂੰ ਲਾਗੂ ਕਰਨ ਤੋਂ ਇਨਕਾਰੀ ਹੋਇਆ। ਉਲਟ ਸਾਡੇ ਲੋਕਾਂ ਨੂੰ ਹਲੇ ਵੀ ਅੱਤਵਾਦੀ ਤੇ ਵੱਖਵਾਦੀ ਦੱਸ ਰਹੇ ਆ। ਆ ਸਾਡਾ ਵਿਰੋਧ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਸਜ਼ਾ ਦਿਵਾਉਣਾ, ਸ਼ੁਭ ਕਰਨ ਦੇ ਸਾ- ਕਾਤਲਾਂ ਨੂੰ ਫਾਹੇ ਲਵਾਉਣ ਲਈ, ਤੇ ਜਿਹੜੇ ਸਾਡੇ ਬੰਦੇ ਹੁਣ ਵੀ ਤੁਰੇ ਹੋਏ ਆ ਦਿੱਲੀ ਨੂੰ ਕਿਸਾਨ ਮਜ਼ਦੂਰ, ਉਹਨਾਂ ਦੇ ਰਾਹਾਂ ਚੋਂ ਕਿੱਲ ਉਠਾਉਣਾ ਔਰ ਸਾਡੀਆਂ ਸਾਰੀਆਂ ਮੰਗਾਂ ਲਾਗੂ ਕਰਾਉਣ ਲਈ ਆ। ਅਸੀਂ BJP ਦੇ ਜਿੱਥੇ ਵੀ ਜਾਊਗੇ ਕੈਂਡੀਡੇਟ, ਉੱਥੇ ਡਟ ਕੇ ਵਿਰੋਧ ਕਰਾਂਗੇ। BJP ਬੁਰੀ ਤਰ੍ਹਾਂ ਹਾਰੂਗੀ। ਇਹ ਸਾਡਾ ਸਾਰਿਆਂ ਦਾ, ਪੰਜਾਬ ਦੇ ਵਿੱਚ BJP ਦਾ ਕਦੇ ਵੀ ਖਾਤਾ ਨਹੀਂ ਖੁੱਲੂਗਾ।
ਮੇਰਾ ਨਾਮ ਸ਼ੇਰ ਜੰਗ ਬਹਾਦਰ ਸਿੰਘ।
ਕਿਹੜਾ ਪਿੰਡ ਹੈ ਜਿੱਥੇ ਤੁਸੀਂ BJP ਦਾ ਵਿਰੋਧ ਕਰ ਰਹੇ ਹੋ?
ਇਹ ਬਾੜੀਆਂ ਦੇ ਵਿੱਚ ਅਸੀਂ ਵਿਰੋਧ ਕਰ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ। ਭਾਜਪਾ ਦੇ ਜਿੰਨੇ ਵੀ ਜਿਹੜੇ ਕੈਂਡੀਡੇਟ ਆ, ਜਿੱਥੇ ਵੀ ਜਾਂਦੇ ਆ ਆਪਣੇ ਪ੍ਰਚਾਰ ਲਈ, ਉੱਥੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਸਾਡੀਆਂ ਜਿਹੜੀਆਂ ਮੰਗਾਂ ਆ ਤੇ ਜਿਸ ਵੇਲੇ ਸੰਘਰਸ਼ ਦੇ ਦੌਰਾਨ ਇਹਨਾਂ ਨੇ ਰਸਤੇ ਰੋਕੇ, ਕਿੱਲ ਲਾਏ, ਦੀਵਾਰਾਂ ਕੀਤੀਆਂ, ਬੈਰੀਕੇਡ ਲਾਏ, ਗੋਲੀਆਂ ਚਲਾਈਆਂ, ਅਥਰੂ ਗੈਸ ਦੇ ਗੋਲੇ ਛੱਡੇ, ਸਾਡੇ ਉੱਥੇ ਕਿਸਾਨਾਂ ਨੂੰ ਜਿਹੜਾ ਅਹ, ਗੋਲੀਆਂ ਜਿਹੜੀਆਂ ਚਲਾਈਆਂ ਤੇ ਉੱਥੇ ਜਿਹੜਾ ਚਾਰ ਸੌ ਕਿਸਾਨ ਸਾਡਾ ਜਿਹੜਾ ਫੱਟੜ ਕਰ ਦਿੱਤਾ ਇਹਨਾਂ ਨੇ, ਤੇ ਜਿਹੜਾ ਸ਼ੁਭਕਰਨ ਸਿੰਘ ਸਾਡਾ, ਜਿਹਦੇ ਪਿਛਲੇ ਪਾਸੇ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਨੌਜਵਾਨ ਨੂੰ। ਕੀ ਅਸੀਂ ਇਹ ਦੇਸ਼ ਦੇ ਵਸਿੰਦੇ ਨਹੀਂ ਹੈਗੇ? ਸਾਨੂੰ ਦਿੱਲੀ ਜਾਣ ਤੋਂ ਇਹ ਕਿਉਂ ਰੋਕਦੇ ਆ? ਅਸੀਂ ਇਹ ਪੁੱਛਣਾ ਚਾਹੁੰਦੇ ਆ। ਅਸੀਂ ਇਹ ਵੀ ਪੁ- ਪੁੱਛਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਸੰਘਰਸ਼ ਚੱਲਿਆ ਦਿੱਲੀ ਦੇ ਵਿੱਚ, ਜਿਹੜਾ ਇੱਕ ਸਾਲ ਤਿੰਨ ਸੌ ਅੱਸੀ ਦਿਨ ਚੱਲਿਆ, ਉਹਦੇ ਵਿੱਚ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਸੰਯੁਕਤ ਮੋਰਚਾ ਆਇਆ, ਤਾਂ ਉਸ ਵੇਲੇ ਇੱਕ ਐਮ ਐਸ ਪੀ ਦਾ ਜਿਹੜਾ ਕਾਨੂੰਨ ਦੀ ਵਾਅਦਾ ਕੀਤਾ ਹੋਇਆ ਅਸੀਂ ਬਣਾਵਾਂਗੇ, ਪਰ ਉਹ ਅੱਜ ਤੱਕ ਬਣਾਇਆ ਨਹੀਂ। ਉਹ ਕਿਉਂ ਨਹੀਂ ਬਣਾਇਆ? ਦੂਸਰੀ ਗੱਲ ਇਹ ਆ, ਆ ਸਾਡਾ ਭਾਖੜਾ ਡੈਮ, ਸਾਡਾ ਪੌਂਗ ਡੈਮ, ਜਿਹੜੇ ਇਹਨਾਂ ਨੇ ਡੈਮ ਸੇਫਟੀ ਕਾਨੂੰਨ ਬਣਾ ਕੇ ਸਾਡੇ ਪੰਜਾਬ ਤੋਂ ਖੋਹ ਲਏ। ਸਾਡੇ ਪੰਜਾਬ ਦਾ ਪਾਣੀ ਆ ਇਹ, ਸਾਤੋਂ ਖੋਹ ਲਿਆ ਉਹਨਾਂ ਨੇ। ਅਸੀਂ ਜਿਹੜਾ ਵੀਹ ਸੌ ਵੀਹ ਬਿਜਲੀ ਬਿੱਲ ਆ, ਉਹਦੇ ਉਹ ਸਾਡੇ ਨਾਲ ਵਾਅਦਾ ਕੀਤਾ, ਉਹ ਵਾਅਦਾ ਖਿਲਾਫੀ ਕੀਤੀ ਇਹਨਾਂ ਨੇ, ਮੁੜ ਕੇ ਪਾਰਲੀਮੈਂਟ ਦੇ ਵਿੱਚ ਉਹ ਕਾਨੂੰਨ ਫੇਰ ਲੈ ਆਂਦਾ। ਤੇ ਆ ਜਿਹੜਾ ਮਿਸ਼ਰਾ ਟਹਿਣੀ, ਇਹਦੇ ਪੁੱਤ ਨੇ ਸਾਡੇ ਕਿਸਾਨਾਂ ਨੂੰ ਰਗੜ ਕੇ ਮਾਰ ਦਿੱਤਾ ਥਾਰ ਦੇ ਥੱਲੇ। ਇੱਕ ਸਾਡਾ ਤੁਹਾਡਾ ਪੁੱਤਰ ਪ੍ਰੇਰਕ ਵੀ ਉੱਥੇ ਜਿਹੜਾ ਸ਼ਹੀਦ ਹੋਇਆ, ਪਰ ਉਹਨੂੰ ਬਚਾਉਣ ਲਈ ਇਹਨਾਂ ਨੇ ਟਹਿਣੀ ਨੂੰ ਆਪਣੇ ਆਪ ਕੇਂਦਰੀ ਮੰਤਰੀ ਮੰਡਲ ਤੋਂ ਬਾਹਰ ਨਹੀਂ ਕੱਢਿਆ। ਇਹਨਾਂ ਨੇ ਉਹਨੂੰ ਕੱਢਿਆ ਨਹੀਂ, ਹੁਣ ਟਿਕਟ ਫੇਰ ਦੇ ਦਿੱਤੀ ਆ। ਅੱਜ ਮੋਦੀ ਕੋਈ ਮਹਿੰਗਾਈ ਦੀ ਨਹੀਂ ਗੱਲ ਕਰਦਾ, ਕੋਈ ਕਿਸੇ ਦੀ ਨੌਕਰੀ ਦੀ ਗੱਲ ਨਹੀਂ ਕਰਦਾ, ਪੰਦਰਾਂ ਲੱਖ ਪਾਉਂਡ ਦੀ ਗੱਲ ਕੀਤੀ ਉਹਦੀ ਕੋਈ ਗੱਲ ਨਹੀਂ ਕਰਦਾ। ਅੱਜ ਕੀ ਇਹਨੇ ਛੱਡਿਆ? ਕਹਿੰਦਾ ਸੱਤਰ ਸਾਲ ਦੇ ਵਿੱਚ ਜੋ ਬਣਿਆ ਉਹ ਅੱਜ ਮੋਦੀ ਨੇ ਉਹ ਬੀ ਐਸ ਐਨ ਐਲ ਵੇਚ ਦਿੱਤਾ, ਇਹਨੇ ਜਹਾਜ਼ ਵੇਚ ਦਿੱਤੇ, ਰੇਲਵੇ ਸਟੇਸ਼ਨ ਵੇਚ ਦਿੱਤੇ। ਇਹਨੇ ਕਿਹੜਾ ਜਿਹੜਾ ਮਹਿਕਮਾ ਛੱਡਿਆ? ਬੈਂਕਾਂ ਇਹਨੇ ਉਹਨਾਂ ਨੂੰ ਦੇਤੀਆਂ, ਰੇਲਾਂ ਦੇਤੀਆਂ, ਸਟੇਸ਼ਨ ਦੇ ਦਿੱਤੇ, ਕੋਈ ਵੀ ਮਹਿਕਮਾ ਨਹੀਂ ਜਿਹੜਾ ਛੱਡਿਆ ਸੱਤਰ ਸਾਲ ਦੇ ਵਿੱਚ ਬਣਾਇਆ। ਕਹਿੰਦੇ ਹੁੰਦੇ ਆ, ਇਹ ਕਹਿੰਦੇ ਹੁੰਦੇ ਆ ਵੀ ਇੱਕ ਬੰਦਾ ਕਹਿੰਦਾ ਵੀ ਮੈਂ ਆਪਣੇ ਪਿਓ ਦਾਦੇ ਪੁਰਖਿਆਂ ਦੀ ਜ਼ਮੀਨ ਵੇਚ ਕੇ ਇੱਕ ਕਾਰ ਲੈ ਲਈ, ਇੱਕ ਬਹੁਤ ਵੱਡੀ ਕੋਠੀ ਬਣਾ ਲਈ, ਤਾਂ ਫੇਰ ਕਹਿੰਦਾ ਮੇਰੇ ਪੁਰਖਿਆਂ ਨੇ ਸੱਤਾਂ ਸਾਲਾਂ ਦੇ ਵਿੱਚ ਕੀ ਬਣਾਇਆ? ਇਹ ਤਾਂ ਸ਼ਰਮ ਵਾਲੀ ਕੋਈ ਗੱਲ ਨਹੀਂ, ਜਿਹੜੀ ਸੱਤਰ ਸਾਲ ਦੇ ਵਿੱਚ ਜੋ ਕੁਝ ਬਣਾਇਆ ਇਹਨੇ ਕੱਲਾ ਕੱਲਾ ਕਰਕੇ ਵੇਚ ਦਿੱਤਾ। ਇਹ ਸਵਾਲਾਂ ਨੂੰ ਲੈ ਕੇ ਅਸੀਂ ਅੱਜ ਇਹ ਹਲਕੇ ਤੋਂ ਜਿਹੜੀ ਉਮੀਦਵਾਰ ਆ ਭਾਜਪਾ ਦੀ, ਉਹਨੂੰ ਸਵਾਲ ਕਰਨ ਲਈ ਇੱਥੇ ਇਕੱਠੇ ਹੋਏ ਸੀ। ਜਿਹੜਾ ਅੱਧਾ ਪੌਣਾ ਘੰਟਾ ਅਸੀਂ ਉਹਨੂੰ ਰੋਕਿਆ, ਪਰ ਉਹ ਜਵਾਬ ਦੇ ਜਵਾਬ ਜਿਹੜੇ ਆ ਕੋਈ ਮੈਨੂੰ ਨਹੀਂ ਲੱਗਦਾ ਵੀ ਉਹਨੇ ਤਸੱਲੀ ਬਖਸ਼ ਦਿੱਤੇ ਆ। ਤੇ ਮੈਂ ਤਾਂ ਬੇਨਤੀ ਕਰੂੰਗਾ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਇਹ ਆਉਂਦੇ ਭਾਜਪਾ ਦੇ ਉਮੀਦਵਾਰ ਆਗੂ, ਉਹਨਾਂ ਦਾ ਇੱਦਾਂ ਘਿਰਾਓ ਕਰੋ। ਇੱਕ ਬੇਨਤੀ ਜ਼ਰੂਰੀ ਆ, ਆਪਸ ਵਿੱਚ ਸੰਜਮ ਦੇ ਨਾਲ ਜਿਹੜਾ ਉਹ ਆਪਾਂ ਸੰਘਰਸ਼ ਨੂੰ ਚਲਾਈਏ, ਇਹ ਬੇਨਤੀਆਂ ਕਰਨੀਆਂ ਸੀ। ਧੰਨਵਾਦ।
ਜੀ ਪਿੰਡੂ ਸਾਹਿਬ, ਲੋਕ ਸਭਾ ਨੂੰ ਲੈ ਕੇ ਸਾਰੇ ਕੈਂਡੀਡੇਟਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਅੱਜ ਅ, ਤੁਹਾਡੇ ਬਾੜੀਆਂ ਪਿੰਡ ਦੇ ਵਿੱਚ ਅਨੀਤਾ ਸੋਮ ਪ੍ਰਕਾਸ਼ ਦਾ ਵਿਰੋਧ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਅਨੁਸਾਰ ਜਿੰਨੇ ਵੀ ਪਾਰਟੀਆਂ ਦੇ ਉਮੀਦਵਾਰ ਇਲੈਕਸ਼ਨ ਲੜ ਰਹੇ ਆ, ਜਿਹੜੀਆਂ ਭਾਜਪਾ ਤੋਂ ਬਿਨਾਂ ਦੂਜੀਆਂ ਪਾਰਟੀਆਂ, ਉਹਨਾਂ ਨੂੰ ਤਾਂ ਜੀ ਸਵਾਲ ਕਰਨ ਦਾ ਸੱਦਾ ਆ ਸਾਰਿਆਂ ਦਾ, ਪਰ ਭਾਜਪਾ ਦੇ ਵਾਸਤੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਆਇਆ ਵੀ ਭਾਜਪਾ ਨੂੰ ਲੱਗਦੀ ਵਾਹ ਦੇ ਵਿੱਚ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ।
ਮਾਲਵੇ ਦੇ ਵਿੱਚ, ਹੋਰ ਸਾਰੇ ਇਲਾਕਿਆਂ ਦੇ ਵਿੱਚ ਭਾਜਪਾ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਔਰ ਹੈਰਾਨੀ ਦੀ ਗੱਲ ਇਹ ਆ ਵੀ ਜਿਹੜੀ ਸਰਕਾਰ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਸਰਕਾਰ ਕਹਿੰਦੀ ਆ, ਉਹੀ ਆ ਪਿਛਲੇ ਦਿਨਾਂ ਦੇ ਵਿੱਚ ਰੋਜ਼ ਸਾਡੇ ਕਿਸਾਨ ਜਿਹੜੇ ਆ ਭਾਜਪਾ ਦਾ ਜਦੋਂ ਵਿਰੋਧ ਕਰਨ ਜਾਂਦੇ, ਉਹਨਾਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਬਿਠਾ ਲਿਆ ਜਾਂਦਾ ਤੇ ਰਾਤ ਨੂੰ ਦਸ ਦਸ ਗਿਆਰਾਂ ਵਜੇ ਗਿਆਰਾਂ ਵਜੇ ਤੱਕ ਜਦੋਂ ਲੋਕ ਥਾਣਿਆਂ ਦਾ ਘਿਰਾਓ ਕਰਦੇ, ਫਿਰ ਉਹਨੂੰ ਛੱਡਿਆ ਜਾਂਦਾ। ਤੇ ਚਾਰ ਪੰਜ ਕਿਸਾਨ ਤਾਂ ਸਾਡੇ ਦੋ ਰਾਤਾਂ ਜਿਹੜੇ ਉਹ ਜੇਲ੍ਹ ਵਿੱਚ ਵੀ ਰੱਖੇ, ਲੋਕਾਂ ਨੇ ਥਾਣੇ ਦਾ ਘਿਰਾਓ ਕਰਕੇ ਉਹਨੂੰ ਛੱਡਿਆ। ਸੋ ਇਹ ਭਾਜਪਾ ਨੂੰ ਇਹਦਾ ਵਿਰੋਧ ਕਰਾਂਗੇ। ਭਾਜਪਾ ਦੀਆਂ ਨੀਤੀਆਂ, ਜੋ ਕੁਛ ਇਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਕਿਸਾਨਾਂ ਨਾਲ ਕੀਤਾ, ਉਹ ਅਤੀ ਨਿੰਦਣਯੋਗ ਆ। ਜਿੱਦਾਂ ਇਹਨਾਂ ਨੇ ਸਾਨੂੰ ਦਿੱਲੀ ਨੂੰ ਜਾਣ ਤੋਂ ਰੋਕਿਆ ਸੀਗਾ, ਚਾਹੀਦਾ ਤਾਂ ਇਦਾਂ ਵੀ ਅਸੀਂ ਵੀ ਇਹਨਾਂ ਦੇ ਰਾਹਾਂ ਦੇ ਵਿੱਚ ਇਸ ਤਰ੍ਹਾਂ ਹੀ ਕਿੱਲ ਵਿਛਾਈਏ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਾ ਦੇਈਏ। ਲੱਗਦੀ ਵਾਹ ਨੂੰ ਅਸੀਂ ਜਿੰਨਾ ਸਾਡੇ ਤੋਂ ਹੋ ਸਕਿਆ ਅਸੀਂ ਇਹਨਾਂ ਦਾ ਭਾਜਪਾ ਦਾ ਵਿਰੋਧ ਜਿਹੜਾ ਉਹ ਵੱਧ ਤੋਂ ਵੱਧ ਕਰਦੇ ਰਵਾਂਗੇ।
ਕੀ ਨਾਮ ਹੈ ਜੀ?
ਹਾਂਜੀ ਮੈਡਮ, ਅੱਜ ਤੁਸੀਂ ਬਾੜੀਆਂ ਬੜੀਆਂ ਅੱਜ ਕਲਾਂ 'ਚ ਆਏ ਸੀਗੇ, ਅੱਜ ਤੁਹਾਡੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਾੜੀਆਂ ਕਲਾਂ ਵਿੱਚ ਮੀਟਿੰਗ ਕੀਤੀ ਹੈ ਵੋਟਰਾਂ ਦੇ ਵਿੱਚ ਉਤਸ਼ਾਹ ਬਹੁਤ ਹੈ।
ਜੀ।
ਕਿਸਾਨ ਵੀਰ ਹੈ ਮੇਰੇ, ਮੈਂ ਕਦੀ ਨਹੀਂ ਕਹਿੰਦੀ ਉਹਨਾਂ ਨੂੰ, ਉਹਨਾਂ ਦੀ ਗੱਲ ਸੁਣੀ ਹੈ ਔਰ ਮੇਰੇ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰ ਹੈ ਉਹਨਾਂ ਤੋਂ, ਕਿਉਂਕਿ ਉਹਨੂੰ ਡਰਾਉਣ ਵਾਲੀ ਕੋਈ ਗੱਲ ਹੀ ਨਹੀਂ ਹੈ। ਇਨਸਾਨ ਹੈ ਅਸੀਂ ਸਾਰੇ, ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ, ਸਰਕਾਰ ਦੇ ਖਿਲਾਫ ਹੋ ਸਕਦੇ ਆ, ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਹੈ। ਉਹਨਾਂ ਦੀਆਂ ਕੁਝ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜ਼ਰੂਰ ਅੱਗੇ ਚੱਲੂੰਗੀ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਆ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ। ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜ਼ਰੂਰ ਪਾਓ, ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ। ਬਈ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈ ਹਾਂ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ, ਆ ਕੇ ਮੀਟਿੰਗ ਕੀਤੀ ਆ। ਬਹੁਤ ਅੱਛਾ ਮਾਹੌਲ ਹੈ। ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ, ਉਹ ਕਰਦੇ ਆ। ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ, ਔਰ ਇਹ ਅਸੀਂ ਕਰ ਰਹੇ ਹਾਂ।
ਤੇ ਪਿੰਡ ਦੇ ਮੀਟਿੰਗ ਦੇ ਕਰਨੇ ਦੇ ਦੌਰਾਨ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬੀਜੇਪੀ ਨੂੰ ਬਹੁਤ ਹੁੰਗਾਰਾ ਮਿਲ ਰਿਹਾ ਆ। ਲੋਕ ਸ਼ਾਂਤ ਹੈ, ਪਤਾ ਨਹੀਂ ਕੀ ਗੱਲ ਹੈ। ਮੈਂ ਹੁਣ ਉਹੀ ਉਹਨਾਂ ਦਾ ਉਤਸ਼ਾਹ ਭਰਿਆ ਕਿ ਸ਼ਾਂਤ ਨਹੀਂ ਹੋਣਾ, ਖੁੱਲ੍ਹ ਕੇ ਅੱਗੇ ਆਓ। ਵੋਟ ਤਾਂ ਪਾਣੀ ਪਾਣੀ, ਫਿਰ ਆਪਾਂ ਕਹਿ ਕੇ ਕਿਉਂ ਨਹੀਂ ਪਾਣੀ? ਇਸ ਕਰਕੇ ਕੋਈ ਮਨ 'ਚ ਡਰ ਨਹੀਂ ਹੈ ਕਿਸੇ ਦੇ। ਸਾਰੇ ਜਣੇ ਆ, ਹਰ ਕੋਈ ਇਨਸਾਨ ਚਾਹੁੰਦਾ ਕਿ ਦੇਸ਼ ਦੀ ਤਰੱਕੀ ਹੋਏ, ਅਸੀਂ ਵੀ ਇੱਕ ਅੱਛਾ ਦੇਸ਼ ਦੇਖੀਏ। ਭਾਰਤ ਦੇਸ਼ ਸਾਡਾ ਬਹੁਤ ਅੱਛਾ ਹੈ। ਭਾਰਤ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਉਹਨੂੰ ਦੁਬਾਰਾ ਉੱਥੇ ਹੀ ਲੈ ਕੇ ਆਉਣਾ। ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਉਣਾ, ਸਤਾਈ 'ਚ ਬੀਜੇਪੀ ਦੀ ਵੀ ਸਰਕਾਰ ਬਣਾ ਕੇ। ਹੁਣ ਤਾਂ ਸਰਕਾਰ ਬਣਨੀ ਬਣਨੀ ਤੈਅ ਹੈ ਔਰ ਇਹ Hoshiarpur ਦੀ ਸੀਟ ਦਾ ਉਹ ਜਿਹੜੇ ਚਾਰ ਸੌ ਪਾਰ ਦੇ ਵਿੱਚ ਅਸੀਂ ਯੋਗਦਾਨ ਪਾ ਰਹੇ ਹਾਂ। ਸਾਰੇ ਹਰ ਹਲਕੇ ਦੇ ਵਿੱਚ, ਮੈਂ ਨੌ ਹਲਕਿਆਂ 'ਚ ਜਾ ਕੇ ਆਈ ਹਾਂ, ਕਿਸਾਨ ਵੀਰਾਂ ਨੂੰ ਵੀ ਮਿਲੀ ਹਾਂ, ਕਿਤੇ ਕੋਈ ਵੀ ਇੱਦਾਂ ਦੀ ਗੱਲ ਨਹੀਂ, ਹਰ ਚਿਹਰੇ 'ਤੇ ਖੁਸ਼ੀ ਹੈ ਮੋਦੀ ਜੀ ਨੂੰ ਅੱਗੇ ਲਿਆਉਣ ਲਈ, ਪ੍ਰਧਾਨ ਮੰਤਰੀ ਬਣਾਉਣ ਲਈ ਔਰ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਣ ਲਈ। ਧੰਨਵਾਦ ਜੀ।